ਤੁਸੀਂ ਦੇਖ ਰਹੇ ਹੋ Punjabi sanj channel, ਮੈਂ ਹਰਮੇਲ ਸਿੰਘ। ਦੋਸਤੋ, ਅਸੀਂ ਅੱਜ ਖੜੇ ਹਾਂ ਪਿੰਡ ਸਸਰਾਲੀ ਦੇ ਬੰਨ ਦੇ ਉੱਤੇ। ਸਭ ਤੋਂ ਪਹਿਲਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜਿਹੜੀਆਂ ਤਸਵੀਰਾਂ ਨੇ ਆ ਦਰਿਆ ਦੀਆਂ ਦਿਖਾਈਆਂ ਜਾਣ। ਅਸੀਂ ਬਿਲਕੁਲ ਦਰਿਆ ਦੇ ਉੱਪਰ ਖੜੇ ਹਾਂ। ਸਤਲੁਜ ਜਿਹੜਾ ਸਾਹਮਣੇ ਦਰਿਆ ਵਗਦਾ ਪਿਆ ਵਾ, ਤੁਸੀਂ ਦੇਖ ਸਕਦੇ ਹੋ ਪਾਣੀ ਦਾ ਜਿਹੜਾ ਵਹਾਅ ਆ ਕਿੰਨਾ ਤੇਜ਼ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਜਿਹਾ ਅੱਗੇ ਆਓ, ਆ ਕੇ ਆ ਪਾਣੀ ਦਾ ਵਹਾਅ ਦੇਖੋ ਕਿੰਨਾ ਤੇਜ਼ ਆ। ਤੇ ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ, ਆ ਸਾਹਮਣੇ ਪਾਪੂਲਰ ਦੀ ਜਿਹੜੀ ਖੇਤੀ ਆ ਉਹ ਪਹਿਲਾਂ ਇੱਥੇ ਹੈਗੀ ਸੀਗੀ। ਉਹ ਸਾਹਮਣੇ ਉਹ ਦੇਖੋ ਬੰਨ ਖੋਰਦਾ ਪਿਆ ਦਰਿਆ, ਕਿਉਂਕਿ ਜਿਹਦੇ ਇਹ ਖੇਤ ਆ ਉਹਨੂੰ ਡਰ ਆ ਕਿ ਜਿਹੜੇ ਮੇਰੇ ਪਾਪੂਲਰ ਆ ਉਹ ਕਿਤੇ ਫ੍ਰੀ ਫੰਡ ਦੇ ਵਿੱਚ ਦਰਿਆ ਦੇ ਵਿੱਚ ਨਾ ਚੱਲ ਜਾਣ, ਉਸ ਬੰਦੇ ਵਿਚਾਰੇ ਜਿਹੜਾ ਕਿਸਾਨ ਆ ਉਹਦਾ ਕੋਈ ਨੁਕਸਾਨ ਨਾ ਹੋਵੇ। ਸਿੱਧੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਇਸ ਕਰਕੇ ਉਹ ਪਾਪੂਲਰ ਦੀ ਜਿਹੜੀ ਕਟਾਈ ਆ ਉਹ ਜਿਹੜਾ ਕਿਸਾਨ ਉਹ ਕਰ ਰਿਹਾ ਤਾਂ ਕਿ ਉਹ ਮਾਰਕੀਟ ਵਿੱਚ ਜਾ ਕੇ ਇਹਨੂੰ ਵੇਚ ਸਕੇ, ਜੋ ਵੀ ਇਹਨੂੰ ਘਾਟਾ ਵਾਧਾ, ਜੋ ਵੀ ਇਹਨੂੰ ਜਿਹੜਾ ਮੁੱਲ ਇਸ ਪਾਪੂਲਰ ਦਾ ਮਿਲ ਸਕੇ। ਦੂਸਰੇ ਪਾਸੇ ਤੁਸੀਂ ਆ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਆ ਸਾਹਮਣੇ ਫਸਲ ਬੀਜੀ ਹੋਈ ਆ, ਕਿਸਾਨਾਂ ਨੇ ਝੋਨਾ ਬੀਜਿਆ ਹੋਇਆ ਦੇਖ ਸਕਦੇ ਹੋ। ਇੱਕ ਪਾਸੇ ਦਰਿਆ ਵਗਦਾ ਪਿਆ ਵਾ ਤੇ ਦੂਜੇ ਪਾਸੇ ਆ ਝੋਨਾ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਵੀਰ ਉਹ ਸਾਹਮਣੇ ਇੱਕ ਵਾਰੀ ਕੈਮਰਾ ਮਾਰੋ, ਆ ਝੋਨਾ ਦਿਖਾਓ। ਬਿਲਕੁਲ ਜੀ, ਝੋਨਾ ਬਿਲਕੁਲ ਫਿਲਹਾਲ ਤੇ ਅਜੇ ਸਹੀ ਸਲਾਮਤ ਆ। ਤੇ ਦੂਸਰੀ ਅਗਲੀ ਤਸਵੀਰ ਤੁਹਾਨੂੰ ਮੈਂ ਦੇਖ ਸਕਦੇ ਹੋ ਆ ਸਾਹਮਣੇ ਜਿਹੜਾ ਬੰਨ ਆ, ਮੈਂ ਬਾਈ ਜੀ ਨੂੰ ਕਹੂੰਗਾ ਬਾਈ ਜੀ ਮਾੜਾ ਸਾਈਡ ਤੇ ਹੋਇਓ। ਆ ਦੇਖ ਸਕਦੇ ਹੋ ਕਿ ਦਰਿਆ ਸਤਲੁਜ ਜਿਹੜਾ ਦਰਿਆ ਆ, ਆ ਬੰਨ ਨੂੰ ਕਿਵੇਂ ਢਾਹ ਲਾਂਦਾ ਪਿਆ ਆ। ਇਹ ਜਿਹੜਾ ਬੰਨ ਆ ਇਹ ਕਈ ਪਿੰਡਾਂ ਦਾ ਬਚਾਓ ਕਰਦਾ ਆ, ਜਿਵੇਂ ਚੂੜਵਾਲ ਹੋ ਗਿਆ, ਢੇਰੀ ਹੋ ਗਿਆ, ਕਾਸਾਬਾਦ ਹੋ ਗਿਆ, ਅੱਗੇ ਦੀ ਅੱਗੇ ਕਈ ਪਿੰਡ ਜਾਂਦੇ ਆ। ਤੇ ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ, ਬੀਤੇ ਦਿਨੀ ਜੋ ਇੱਥੇ ਹਾਲਾਤ ਪੈਦਾ ਹੋਏ ਪਿੰਡ ਸਸਰਾਲੀ ਦੇ ਵਿੱਚ, ਤੇ ਪਿੰਡ ਵਾਲਿਆਂ ਨੇ ਆਪਣੇ ਬਚਾਅ ਦੇ ਵਿੱਚ ਇੱਕ ਆਰਜੀ ਬੰਨ ਲਾਣਾ ਸ਼ੁਰੂ ਕਰ ਦਿੱਤਾ। ਉਹਦੀਆਂ ਵੀ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਫੋਨ ਦੇ ਵਿੱਚ, ਉਹ ਸਾਹਮਣੇ ਉਹ ਦੇਖੋ, ਕਿਉਂਕਿ ਸਾਹਮਣੇ ਝਾੜੀਆਂ ਲੱਗੀਆਂ ਹੋਈਆਂ ਨੇ। ਅਸੀਂ ਬਿਲਕੁਲ ਇੱਥੇ ਬੰਨ ਦੇ ਉੱਤੇ ਆ। ਅਸੀਂ ਇੱਥੇ ਝਾੜੀਆਂ ਕਰਕੇ ਤੁਹਾਨੂੰ ਜਿਹੜੀ ਤਸਵੀਰ ਆ ਪੂਰੀ ਜਿਹੜੀ ਹੈਗੀ ਕਲੀਅਰ ਤੁਸੀਂ ਨਹੀਂ ਦੇਖ ਸਕਦੇ। ਫਿਰ ਵੀ ਬਾਈ ਜੀ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਮੇਰੇ ਭਰਾ ਜਾ ਕੇ ਉੱਥੇ ਜਿਹੜੀਆਂ ਹੈਗੀਆਂ ਨੇ ਤਸਵੀਰਾਂ ਦਿਖਾਈਆਂ ਜਾਣ। ਜਿੱਥੇ ਕਿ ਜੇ ਆਪਾਂ ਗੱਲ ਕਰੀਏ ਪੰਜਾਬ ਦੇ ਵਿੱਚ ਹੜ੍ਹਾਂ ਨੇ ਕਈ ਜਿਹੜੇ ਸੈਂਕੜੇ ਪਿੰਡ ਡੋਬੇ ਹੋਏ ਆ, ਕਿਸੇ ਪਿੰਡ ਦੇ ਵਿੱਚ ਸੱਤ ਫੁੱਟ ਪਾਣੀ ਆ, ਕਿਸੇ ਪਿੰਡ ਦੇ ਵਿੱਚ ਦਸ ਫੁੱਟ ਪਾਣੀ ਆ ਤੇ ਕਿਸੇ ਪਿੰਡ ਦੇ ਵਿੱਚ ਪੱਚੀ ਪੱਚੀ ਤੇ ਤੀਹ ਤੀਹ ਫੁੱਟ ਪਾਣੀ ਆ। ਤੇ ਕਈ ਜਿਹੜਾ ਪਾਣੀ ਹੈਗੇ ਆ ਉਹ ਕਈ ਪਿੰਡਾਂ ਨੂੰ ਆਪਣੀ ਚਪੇਟ ਵਿੱਚ ਲੈਣ ਦੀ ਜਿਹੜੇ ਹੈਗੇ ਕੋਸ਼ਿਸ਼ ਕਰ ਰਿਹਾ। ਉਹੀ ਪਿੰਡ ਇੱਕ ਲੁਧਿਆਣੇ ਦਾ ਸਸਰਾਲੀ ਆ, ਅਸੀਂ ਉੱਥੇ ਖੜੇ ਆ। ਬਿਲਕੁਲ ਜਿਹੜੀ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ, ਅਸੀਂ ਬੰਨ੍ਹ ਦੇ ਉੱਪਰ ਹੀ ਖੜੇ ਆ। ਹੈ ਥੋੜਾ ਅਸੀਂ ਪਿੱਛੇ ਕਿਉਂਕਿ ਇੱਥੇ ਢਿੱਗਾਂ ਡਿੱਗ ਰਹੀਆਂ ਨੇ। ਅਸੀਂ ਅੱਗੇ ਗੱਲਬਾਤ ਵੀ ਜਿਹੜੇ ਇੱਥੇ ਲੋਕ ਇਕੱਠੇ ਹੋਏ ਆ ਪਿੰਡ ਚੂੜਵਾਲ ਦੇ, ਅਸੀਂ ਉਹਨਾਂ ਨੂੰ ਪੁੱਛਾਂਗੇ ਵੀ ਇੱਥੇ ਕਿਉਂ ਆਏ ਆ, ਕੀ ਕਾਰਨ ਕੀ ਹੈਗਾ ਇੱਥੇ ਆਏ ਆ, ਤੇ ਕੁਝ ਨੌਜਵਾਨ ਸੇਵਾ ਕਰਨ ਵਾਸਤੇ ਵੀ ਆਏ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਅੱਗੇ ਆਓ। ਬਾਈ ਜੀ ਸਤਿ ਸ੍ਰੀ ਅਕਾਲ ਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਆ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਸੇਵ ਸਿੰਘ ਹੈ, ਪਿੰਡ ਸਾਡਾ ਚੂੜਵਾਲਾ ਜੀ।
ਤੁਸੀਂ ਅੱਜ ਇਕੱਠੇ ਹੋਏ ਹੋ ਇਸ ਹੈਗਾ ਬੰਨ੍ਹ ਦੇ ਉੱਤੇ, ਸਸਰਾਲੀ ਵਾਲੇ ਦੇ ਉੱਤੇ। ਮੈਂ ਦੇਖ ਰਿਹਾ ਲਗਾਤਾਰ ਕਿ ਉਹ ਸਾਹਮਣੇ ਜਿਹੜਾ ਢਾਹ ਲੱਗ ਰਹੀ ਆ ਢਿੱਗਾਂ ਵਿੱਚ, ਦਰਿਆ ਦੇ ਹੈਗੇ ਡਿੱਗ ਰਹੀਆਂ ਨੇ। ਆਹ ਤੁਹਾਡਾ ਪਿੰਡ ਦਾ ਮੇਨ ਬੰਨ੍ਹ ਆ, ਤੇ ਤੁਸੀਂ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਦੇਖੋ ਜੀ, ਪ੍ਰਸ਼ਾਸਨ ਨੂੰ ਤਾਂ ਕੀ ਕਹਿਣਾ, ਪ੍ਰਸ਼ਾਸਨ ਨੂੰ ਤਾਂ ਆਪ ਹੀ ਸੋਚਣਾ ਚਾਹੀਦਾ ਸੀ, ਉਹਨਾਂ ਜ਼ਿੰਮੇਵਾਰੀਆਂ ਬਣਦੀਆਂ ਨੇ ਕਿ ਅਸੀਂ ਜਦੋਂ ਪ੍ਰੀ ਮਾਨਸੂਨ ਜਦੋਂ ਹੁੰਦਾ ਹੈ ਉਦੋਂ ਅਸੀਂ ਮਤਲਬ ਤਿਆਰੀਆਂ ਆਪਣੀਆਂ ਫੁੱਲ ਰੱਖੀਏ। ਅਗਰ ਹਾਲਾਤ ਕੋਈ ਫਲੱਡਸ ਵਾਲੇ ਬਣਦੇ ਨੇ ਤਾਂ ਉਹਦੇ ਲਈ ਅਸੀਂ ਉਪਰਾਲੇ ਕੁਛ ਕਰੀਏ। ਸਾਡੇ ਆਹ ਜਿਹੜਾ ਬੰਨ੍ਹ ਹੈ ਅਤੇ ਜਿਹੜੇ ਬੰਨ੍ਹ ਦੇ ਨਾਲ ਨਾਲ ਜਿਹੜੀ ਠੋਕਰਾਂ ਲੱਗਣੀਆਂ ਚਾਹੀਦੀਆਂ ਸੀ, ਇਹਨਾਂ ਨੇ ਇੱਕ ਮਤਲਬ ਮੈਂ ਮੇਰੀ ਉਮਰ ਹੋ ਗਈ ਪੈਂਤੀ ਛੱਤੀ ਸਾਲ, ਉਹਨੂੰ ਤੋਂ ਲੈ ਕੇ ਹੁਣ ਤੱਕ ਮੈਂ ਇੱਕ ਠੋਕਰ ਨਹੀਂ ਦੇਖੀ ਜਿਹੜੀ ਇੱਥੇ ਬਣੀ ਹੋਵੇ। ਜਦ ਕਿ ਪਾਣੀ ਦੀ ਜਿੱਥੇ ਮਾਰ ਹੁੰਦੀ ਹੈ, ਇਹਨਾਂ ਕੋਲ ਅੱਜ ਕੱਲ੍ਹ ਟੈਕਨੀਕਲ ਸਾਰੇ ਮਤਲਬ ਉਹ ਉਪਕਰਨ ਹੈਗੇ ਨੇ, ਸਾਰਾ ਕੁਛ ਇਹਨਾਂ ਕੋਲ ਸਰਵੇਲੈਂਸ ਵਗੈਰਾ ਨੇ, ਜਿੱਥੋਂ ਇਹ ਚੈੱਕ ਕਰ ਸਕਦੇ ਨੇ ਕਿ ਕਿੱਥੇ ਕਿੱਥੇ ਜਿਹੜਾ ਪਾਣੀ ਦਾ ਵਹਾਅ ਹੈ, ਕਿੱਥੇ ਪਾਣੀ ਦਾ ਵਹਾਅ ਘੱਟ ਹੈ, ਕਿੱਥੇ ਅਸੀਂ ਠੋਕਰਾਂ ਬੰਨਣੀਆਂ ਨੇ, ਕਿੱਥੇ ਅਸੀਂ ਬੰਨ੍ਹ ਮਜ਼ਬੂਤ ਕਰਨੇ ਨੇ। ਇਹਨਾਂ ਨੇ ਇੱਕ ਵੀ ਠੋਕਰ ਨਹੀਂ ਹਾਲੇ ਤੱਕ ਬੰਨੀ। ਬੰਨ੍ਹ ਜਿਹੜੇ ਮਜ਼ਬੂਤ ਕੀਤੇ ਇਹਨਾਂ ਨੇ, ਉਹ ਵੀ ਸਿਰਫ ਇਹ ਨਾਮ ਮਾਤਰ ਫੋਰਮੈਲਟੀਆਂ ਕੀਤੀਆਂ। ਥੋੜ੍ਹੇ ਥੋੜ੍ਹੇ ਤੁਸੀਂ ਇਹ ਬੰਨ੍ਹ ਤੋਂ ਜਦੋਂ ਜਾਓਗੇ ਦੇਖੋਗੇ, ਮਤਲਬ ਹਰ ਇੱਕ ਇੱਕ ਕਿਲੋਮੀਟਰ 'ਤੇ ਇੱਕ ਇੱਕ ਉਹ ਟਰਾਲੀ ਸੱਟੀ ਹੈ ਮਿੱਟੀ ਦੀ।
ਭਾਜੀ ਕਾਰਨ ਕੀ ਹੈਗਾ ਆ? ਕਿਉਂਕਿ ਪਾਣੀ ਦਾ ਵਹਾਅ ਬਿਲਕੁਲ ਤੇਜ਼ ਆ ਇੱਥੇ, ਕਿਉਂਕਿ ਸਾਰਾ ਪਾਣੀ ਢਾਲ ਇੱਧਰਲੇ ਪਾਸੇ ਹੀ ਆ।
ਦੇਖੋ ਜੀ, ਵਹਾਅ ਜਿਹੜਾ ਹੁੰਦਾ ਪਾਣੀ ਦਾ, ਉਹ ਤਾਂ ਓਵਰਫਲੋ ਵੀ ਰੀਜ਼ਨ ਹੋ ਸਕਦੇ ਨੇ ਕੁਛ, ਮਤਲਬ ਲੋਕਲ ਜਿਹੜੇ ਲੋਕ ਕਹਿ ਰਹੇ ਨੇ ਕਿ ਮਾਈਨਿੰਗ ਦਾ ਵੀ ਇਸ਼ੂ ਹੈਗਾ ਆ। ਬਟ ਸਭ ਤੋਂ ਵੱਡਾ ਜਿਹੜਾ ਮਤਲਬ ਜਿਹੜਾ ਮੈਂ ਅਸੀਂ ਜੋ ਆਬਜ਼ਰਵ ਕੀਤਾ ਹੈ, ਉਹ ਅਲੱਗ ਹਰੇਕ ਬੰਦੇ ਦੇ ਆਪਣੇ ਆਪਣੇ ਆਈਡੀਆਸ ਹੋ ਸਕਦੇ ਆ, ਬਟ ਸਭ ਤੋਂ ਵੱਡਾ ਜਿਹੜਾ ਫਲੈਸ਼ ਦਾ ਜਿਹੜਾ ਰੀਜ਼ਨ ਹੈ ਉਹ ਕੇਂਦਰ ਸਰਕਾਰ ਦਾ, ਪੰਜਾਬ ਸਰਕਾਰ ਦਾ ਅਤੇ ਬੀਬੀਐਮ ਦਾ ਟੋਟਲੀ ਫੇਲੂਅਰ ਹੈ। ਇਹਨਾਂ ਨੇ ਕੋਈ ਵੀ ਮਤਲਬ ਪ੍ਰੋਪਰ ਤਰੀਕੇ ਨਾਲ ਜਿਹੜੀ ਇਹ ਹੈਗੀ ਹੈ ਪਾਣੀ ਦਾ ਵਹਾਅ ਜਿਹੜਾ ਕੰਟਰੋਲ ਨਹੀਂ ਕੀਤਾ। ਜਦੋਂ ਛੱਡਿਆ ਤਾਂ ਇੱਕਦਮ ਹੀ ਛੱਡਤਾ, ਜਦ ਕਿ ਇਹਨਾਂ ਨੂੰ ਟਾਈਮ ਟੂ ਟਾਈਮ ਜਿਹੜਾ ਪਾਣੀ ਜਿਹੜਾ ਹੈਗਾ ਉਹ ਛੱਡਣਾ ਚਾਹੀਦਾ ਸੀ।
ਨਹੀਂ, ਉਹ ਉਹ- ਉਹ ਤੇ ਇਹਦੇ ਵਿੱਚ ਉਹਨਾਂ ਦੀ ਕੀ ਗਲਤੀ ਹੈਗੀ ਆ? ਕਿਉਂਕਿ ਬਰਸਾਤ ਹੀ ਪਹਾੜਾਂ ਵਿੱਚ ਇੰਨੀ ਜ਼ਿਆਦਾ ਹੋਊਗੀ, ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਇੰਨੀ ਬਰਸਾਤ ਹੋਊਗੀ।
ਨਹੀਂ, ਦੇਖੋ ਜੀ, ਇਹ ਚੀਜ਼ ਤਾਂ ਹੁਣ ਹੁੰਦਾ ਪਿਆ ਨਾ, ਜਦੋਂ ਇਹਨਾਂ ਨੇ ਉੱਥੇ ਪਾਣੀ ਸਟੋਰੇਜ ਕੀਤੀ ਹੈ। ਮਤਲਬ ਕਾਫੀ ਸਾਰੀ ਖਬਰਾਂ ਵਿੱਚ ਜਾਂ ਸੋਸ਼ਲ ਮੀਡੀਆ 'ਤੇ ਵੀ ਮਤਲਬ ਹੈਗੀਆਂ ਖਬਰਾਂ ਕਿ ਇਹਨਾਂ ਨੇ ਪਾਣੀ ਦੀ ਸਟੋਰੇਜ ਇੱਕਦਮ ਜ਼ਿਆਦਾ ਕਰਤੀ। ਜਿਹੜੇ ਨਾਲ ਦੇ ਸਟੇਟ ਨੇ ਉਹਨਾਂ ਨੂੰ ਇਹਨਾਂ ਨੇ ਪਾਣੀ ਉਸ ਹਿਸਾਬ ਨਾਲ ਨਹੀਂ ਛੱਡਿਆ ਜਿੱਦਾਂ ਅਗਰ ਇਹਨਾਂ ਨੂੰ ਲੱਗਦਾ ਪਿਆ ਸੀ ਕਿ ਪਾਣੀ ਦੀ ਸਟੋਰੇਜ ਜ਼ਿਆਦਾ ਹੋ ਰਹੀ ਹੈ, ਪਿੱਛੇ ਬਰਸਾਤਾਂ ਹੋ ਰਹੀਆਂ ਨੇ, ਤਾਂ ਪ੍ਰੀ ਪਲੈਨਿੰਗ ਇਹਨਾਂ ਨੂੰ ਕਰਨੀ ਚਾਹੀਦੀ ਸੀ। ਇਹਨਾਂ ਨੂੰ ਜਿਹੜੀਆਂ ਕੁਛ ਨਹਿਰਾਂ ਨੇ ਰਾਜਸਥਾਨ ਵੱਲ ਨੂੰ ਜਾਂਦੇ ਜਾਂ ਹਰਿਆਣੇ ਵੱਲ ਨੂੰ ਕੁਛ ਪਾਣੀ ਡਿਸਟਰੀਬਿਊਟ ਕਰਨਾ ਚਾਹੀਦਾ ਸੀ। ਉਹ ਕੰਮ ਤਾਂ ਇਹਨਾਂ ਦਾ ਹੀ ਹੈ ਨਾ, ਬੀਬੀਐਮ ਦਾ ਹੈ, ਕੇਂਦਰ ਸਰਕਾਰ ਦਾ, ਪੰਜਾਬ ਸਰਕਾਰ ਦਾ। ਇਹ ਤਾਂ ਸਾਨੂੰ ਮਤਲਬ ਰਲ ਮਿਲ ਕੇ ਸਾਰੇ ਮਾਰ ਰਹੇ ਨੇ। ਇਹ ਤਾਂ ਪੰਜਾਬ ਪੰਜਾਬੀਅਤ ਨੂੰ ਖਤਮ ਕਰਨ 'ਤੇ ਲੱਗੇ ਹੋਏ ਨੇ। ਅੱਜ ਦੀ ਡੇਟ ਵਿੱਚ ਲੋਕਾਂ ਦੀਆਂ ਜ਼ਮੀਨਾਂ ਰੁੜ ਗਈਆਂ, ਫਸਲਾਂ ਰੁੜ ਗਈਆਂ, ਠੀਕ ਹੈ ਜੀ, ਪਸ਼ੂਆਂ ਦਾ ਨੁਕਸਾਨ ਹੋ ਗਿਆ। ਕੁਛ ਹਾਲੇ ਤਾਂ ਮਤਲਬ ਸਟਾਰਟਿੰਗ ਹੈ। ਪਾਣੀ ਦਾ ਵਹਾਅ ਤੁਸੀਂ ਦੇਖ ਕੇ ਦੇਖ ਲਓ ਵੀ ਆਸ-ਪਾਸ ਦੇ ਕਿੰਨੇ ਪਿੰਡ ਇਫੈਕਟਡ ਹੋਣਗੇ ਇਸ ਚੀਜ਼ ਨਾਲ। ਇਹ ਤਾਂ ਇਹ ਤਾਂ ਸਿਰਫ ਇਹਨਾਂ ਦੀ ਇੱਕ ਮਤਲਬ ਉਹ ਹੈ, ਮਤਲਬ ਸੋਚ ਹੈ, ਇਹਨਾਂ ਦੀ ਆਈਡੀਓਲੋਜੀ ਹੈ ਕਿ ਕਿੱਦਾਂ ਪੰਜਾਬ ਨੂੰ ਖਤਮ ਕਰਨਾ ਹੈ, ਕਿੱਦਾਂ ਪੰਜਾਬੀਆਂ ਨੂੰ ਖਤਮ ਕਰਨਾ ਹੈ। ਉਸ ਮਤਲਬ ਉਸ ਉੱਤੇ ਇੱਕ ਗੁਪਤ ਤਰੀਕੇ ਨਾਲ ਲੋਕੀ ਕੰਮ ਕਰ ਰਹੇ ਨੇ।
ਬਿਲਕੁਲ ਜੀ, ਇਹ ਸੀਗੇ ਚੂੜਵਾਲ ਤੋਂ ਹੈਗਾ ਬਾਈ ਜੀ। ਮੈਂ ਇੱਕ ਵਾਰੀ ਮੈਂ ਜਿਹੜੀ ਹੈਗੀ ਤਸਵੀਰਾਂ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾਈਆਂ ਜਾਣ। ਇੱਧਰਲੇ ਪਾਸੇ ਹੈਗਾ ਲੁਧਿਆਣਾ, ਇੱਧਰਲੇ ਪਾਸੇ ਲੁਧਿਆਣਾ ਤੇ ਸਾਹਮਣੇ ਜਿਹੜੀ ਆ ਜ਼ਮੀਨ ਆ ਉਹ ਪੈਂਦੀ ਆ ਜਲੰਧਰ ਦੇ ਵਿੱਚ। ਸਿੱਧਾ ਤੁਸੀਂ ਦੇਖ ਸਕਦੇ ਹੋ, ਪਰਲੇ ਪਾਸੇ ਜਲੰਧਰ ਆ ਤੇ ਇੱਧਰਲੇ ਪਾਸੇ ਲੁਧਿਆਣਾ ਤੇ ਵਿਚਾਲੇ ਹੈਗਾ ਆ ਸਤਲੁਜ ਦਰਿਆ। ਅਸੀਂ ਅੱਗੇ ਹੋਰ ਵੀ ਗੱਲਬਾਤ ਕਰਦੇ ਆ। ਇੱਥੇ ਆਏ ਆ ਪਿੰਡ ਦੇ ਲੋਕ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਆ ਤੁਹਾਡਾ? ਬਾਈ
ਗੁਰਦਿਆਲ ਸਿੰਘ ਹੈ ਜੀ, ਢੇਰੀ ਪਿੰਡ ਹੈ ਜੀ ਮੇਰਾ।
ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ ਜੋ ਹਾਲਾਤ ਇੱਥੇ ਪੈਦਾ ਹੋਏ?
ਦੇਖੋ ਜੀ, ਹਾਲਾਤ ਤੁਹਾਡੇ ਸਾਹਮਣੇ ਜੀ, ਬਹੁਤ ਮਾੜੇ ਹਾਲਾਤ ਨੇ ਜੀ। ਨਾਲ ਨਾਲ ਜਿਹੜੇ ਪਿੰਡ ਨੇ ਹੜ੍ਹ ਪ੍ਰਭਾਵਿਤ ਹੋਣ ਤੋਂ ਬਚੇ ਆ ਜੀ। ਦਰਿਆ ਇੱਕ ਕਿਲੋਮੀਟਰ ਤੱਕ ਟੁੱਟਿਆ ਹੋਇਆ ਜੀ। ਪਾਣੀ ਦਾ ਵਹਾਅ ਘੱਟ ਹੋਣ ਕਰਕੇ, ਲੈਵਲ ਨੀਵਾਂ ਹੋਣ ਕਰਕੇ, ਜ਼ਮੀਨਾਂ ਉੱਚੀਆਂ ਹੋਣ ਕਰਕੇ ਹੜ੍ਹ ਪ੍ਰਭਾਵਿਤ ਤੋਂ ਜਿਹੜੇ ਨਾਲ ਦੇ ਪਿੰਡ ਬਚੇ ਹੋਏ ਨੇ। ਆਰਜੀ ਬੰਨ ਲਾਉਣ ਵਾਸਤੇ, ਆਪਦੀ ਸੇਫਟੀ ਵਾਸਤੇ ਆਰਜੀ ਬੰਨ ਲਾ ਰਹੇ ਆ ਜੀ।
ਨਹੀਂ, ਆਪਦੀ ਸੇਫਟੀ ਵਾਸਤੇ ਕਿ ਸਾਰੇ ਪਿੰਡ ਦੀ ਸੇਫਟੀ ਵਾਸਤੇ?
ਦੇਖੋ ਜੀ, ਆਪ ਦੀ ਸੇਫਟੀ ਹੋਊਗੀ ਪਿੰਡਾਂ, ਜੇ ਆਪਦੀ ਸੇਫਟੀ ਕਰਾਂਗੇ ਤਾਂ ਹੀ ਅਗਲੀ ਸੇਫਟੀ ਕਰਾਂਗੇ ਜੀ। ਨਾਲ ਪਿੰਡ ਪੈਂਦੇ ਆ, ਸਸਰਾਲੀ ਆ, ਗੌਂਸਗਾੜਾ, ਮੰਗਟਾ, ਚੂੜ ਚੂੜਵਾਲਾ, ਢੇਰੀ ਆ, ਸੱਤੋ ਵਾਲਾ ਆ, ਨਾਲ ਨਾਲ ਪਿੰਡ ਜਿੰਨੇ ਬੰਨ ਦੇ ਨਾਲ ਦਰਿਆ ਦੇ ਨਾਲ ਲੱਗਦੇ ਲੱਗਦੇ ਬੰਨ ਜਿਹੜੇ ਪਿੰਡ ਨੇ, ਇਹਨਾਂ ਨੂੰ ਬਚਾਉਣ ਵਾਸਤੇ ਆਰਜੀ ਬੰਨ ਲਗਾਏ ਜਾ ਰਹੇ ਨੇ ਜੀ।
ਅੱਛਾ, ਜਿਵੇਂ ਆਹ ਜਿਹੜਾ ਬੰਨ ਆ, ਆਹ ਵਿਚਾਲ ਦਾ ਜਿਹੜਾ ਬੰਨ ਆ ਜਿਹੜਾ ਖਤਮ ਹੋਇਆ, ਮੈਂ ਕੈਮਰਾਮੈਨ ਨੂੰ ਕਹਾਂਗਾ ਬਾਈ ਜੀ ਇੱਕ ਵਾਰੀ ਉਹ ਸਾਹਮਣੇ ਹੈਗੇ ਤਸਵੀਰਾਂ ਦਿਖਾਈਆਂ ਜਾਣ। ਆ ਬਾਈ ਜੀ, ਇਹਦਾ ਜਿਹੜਾ ਏਰੀਆ ਇਹ ਆਪਣਾ ਹੈਗਾ ਕਿੰਨਾ ਕਿਲੋਮੀਟਰ ਦਾ ਹੋਊਗਾ ਜੀ ਇਹ ਬੰਨ?
ਇੱਥੋਂ ਤਕਰੀਬਨ ਇੱਕ ਕਿਲੋਮੀਟਰ ਦਾ ਆਰਾਮ ਨਾਲ ਹੋਊ। ਇੱਕ ਕਿਲੋਮੀਟਰ ਸਾਹਮਣੇ ਤੋਂ ਸਾਹਮਣੇ ਬੰਨ ਟੱਚ ਹੋ ਰਿਹਾ ਜੀ ਇੱਕ ਕਿਲੋਮੀਟਰ, ਔਰ ਬੰਨ ਟੁੱਟਣ ਤੋਂ ਬਾਅਦ ਪਾਣੀ ਦਾ ਵਹਾਅ ਤੁਸੀਂ ਦੇਖ ਸਕਦੇ ਹੋ, ਨਾਲ ਚੱਲ ਰਿਹਾ ਪਾਣੀ।
ਹਾਂ, ਕਹਿਣ ਦਾ ਭਾਵ ਹੈ ਕਿ ਉਹ ਜਿਹੜੇ ਸਾਹਮਣੇ ਜਿਹੜੇ ਲੋਕ ਖੜੇ ਆ, ਉਹ ਬੰਨ ਉੱਥੇ ਸੀਗਾ?
ਹਾਂਜੀ ਹਾਂਜੀ, ਬੰਨ ਬਿਲਕੁਲ ਬਿਲਕੁਲ ਸਾਹਮਣੇ ਬੰਨ ਸੀਗਾ ਜੀ,
ਬਿਲਕੁਲ ਸਾਹਮਣੇ ਬੰਨ ਸੀਗਾ। ਬਿਲਕੁਲ ਜੀ, ਆ ਤੁਸੀਂ ਦੇਖ ਸਕਦੇ ਹੋ, ਉਹ ਦੇਖੋ ਸਾਹਮਣੇ ਢਿੱਗਾ ਡਿੱਗ ਰਹੀਆਂ ਨੇ, ਆ ਢਿੱਗਾ ਡਿੱਗ ਰਹੀਆਂ ਨੇ। ਜਿਹੜੇ ਸਾਹਮਣੇ ਲੋਕ ਖੜੇ ਆ ਉਹ ਬੰਨ ਇਸ ਬੰਨ ਦੇ ਨਾਲ ਜੋੜਦੇ ਸੀਗੇ।
ਵਿਚਾਰਲਾ ਜਿਹੜਾ ਗੈਪ ਆ, ਇਹ ਦਰਿਆ ਨੇ ਖਤਮ ਕੀਤਾ, ਪਾਣੀ ਦੇ ਤੇਜ਼ ਬਹਾਵ ਨੇ, ਸਤਲੁਜ ਨੇ। ਬਾਕੀ ਅਸੀਂ ਬਾਈ ਜੀ ਹੋਰ ਕੋਈ ਆਪਣਾ
ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਆ, ਜਿਹੜੀ ਸਰਕਾਰ ਹੈ, ਅਗਰ ਪਹਿਲੀ ਗੱਲ ਤਾਂ ਉਹਨਾਂ ਦੇ ਵੈਸੇ ਕੋਈ ਚੀਜ਼ਾਂ ਦੀ ਸਾਨੂੰ ਲੋੜ ਨਹੀਂ ਗੀ, ਜਿਹੜੇ ਪਰ ਜ਼ਰੂਰਤਮੰਦ ਵਿਚਾਰੇ ਲੋਕ ਨੇ ਉਹਨਾਂ ਨੂੰ ਇਹਨਾਂ ਨੂੰ ਕੀ ਕਰਨਾ ਚਾਹੀਦਾ ਵੀ ਜਿੱਦਾਂ ਪਿੰਡਾਂ ਵਿੱਚ ਸਰਪੰਚ ਨੇ ਜਾਂ ਸ਼ਹਿਰਾਂ ਵਿੱਚ ਕੌਂਸਲਰ ਨੇ, ਬੇਸਿਕਲੀ ਤਾਂ ਮਾਰ ਪਿੰਡਾਂ ਨੂੰ ਜ਼ਿਆਦਾ ਪੈ ਰਹੀ ਹੈ। ਪਿੰਡਾਂ ਦੇ ਕੋ ਸਰਪੰਚਾਂ ਨੂੰ, ਨੰਬਰਦਾਰਾਂ ਨੂੰ ਲੈ ਕੇ, ਉੱਥੋਂ ਦੇ ਪਿੰਡ ਦੇ ਤਿੰਨ ਚਾਰ ਮੋਤਬਰਾਂ ਨੂੰ ਲੈ ਕੇ ਇੱਕ ਲਿਸਟ ਬਣਾਉਣੀ ਚਾਹੀਦੀ ਵੀ ਜਿਹਦੇ ਵਿੱਚ ਇਹ ਹੋਣਾ ਚਾਹੀਦਾ ਵੀ ਜਿਹੜੇ ਜ਼ਰੂਰਤਮੰਦ ਲੋਕ ਨੇ, ਕਿਉਂਕਿ ਪਿੰਡਾਂ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਦਿਹਾੜੀਦਾਰ ਨੇ, ਜਿਹੜੇ ਰੋਜ਼ੀ ਰੋਟੀ ਡੇਲੀ ਮਤਲਬ ਡੇਲੀ ਤਾਜ਼ੀ ਕਮਾਉਂਦੇ, ਤਾਜ਼ੀ ਖਾਂਦੇ ਨੇ, ਉਹਨਾਂ ਨੂੰ ਇਹਨਾਂ ਨੂੰ ਕੀ ਕਰਨਾ ਚਾਹੀਦਾ, ਇੱਕ ਚਾਰ ਪੰਜ ਬੰਦੇ ਪਿੰਡ ਦੇ ਮੋਤਬਰ ਬੁਲਾ ਕੇ ਉਹਨਾਂ ਨੂੰ ਇੱਕ ਲਿਸਟ ਬਣਾਉਣੀ ਚਾਹੀਦੀ ਹੈ।
ਤਾਜ਼ੀ ਕਮਾਉਣ ਵਾਲੇ,
ਲਿਸਟ ਬਣਾ ਕੇ ਜੋ ਜੋ ਉਹਨਾਂ ਨੂੰ ਚੀਜ਼ਾਂ, ਜੋ ਜੋ ਜ਼ਰੂਰਤ ਹੈ ਉਹਨਾਂ ਨੂੰ, ਜੋ ਉਹਨਾਂ ਨੂੰ ਰਾਹਤ ਸਮੱਗਰੀ ਲੋੜ ਹੈ, ਦਵਾਈਆਂ ਦੀ ਲੋੜ ਹੈ, ਕਿਸੇ ਵੀ ਚੀਜ਼ ਦੀ ਲੋੜ ਹੈ ਨਹੀਂ ਹੋ, ਉਹਨਾਂ ਨੂੰ ਉਹਨਾਂ ਦੇ ਮਤਲਬ ਘਰੇ ਜਿਹੜੇ ਲੋੜਵੰਦ ਲੋੜ ਨੇ ਸਿਰਫ ਉਹਨਾਂ ਤੱਕ ਪਹੁੰਚਾਉਣ ਦੀ ਲੋੜ ਹੈ।
ਰਾਹਤ ਸਮੱਗਰੀ।
ਅੱਜ ਮੈਂ ਦੇਖ ਰਿਹਾ ਵੀ ਇੱਥੇ ਤਾਂ ਜਿਨ੍ਹਾਂ ਨੂੰ ਨਹੀਂ ਲੋੜ ਉਹ ਵੀ ਇਕੱਠਾ ਕਰੀ ਜਾਂਦੇ ਸਾਰਾ ਸਮਾਨ, ਜਿਹੜੇ ਚੰਗੇ ਭਲੇ ਜ਼ਿਮੀਂਦਾਰ ਲੋਕ ਨੇ ਉਹ ਵੀ ਇਕੱਠੇ ਕਰੀ ਜਾਂਦੇ ਨੇ।
ਨਹੀਂ, ਇੱਥੇ ਇੱਥੇ ਇੱਕ ਹੋਰ ਆ ਜੀ
ਤੁਸੀਂ ਹੁਣ ਬਾਈ ਜੀ ਜਿਵੇਂ ਕਿਹਾ ਕਿ ਮੋਹਤਬਰ ਬੰਦੇ ਜਿਵੇਂ ਸਰਪੰਚ ਆ, ਤੁਹਾਡੀ ਮੈਂ ਗੱਲ ਕਰਦਾ ਭਾਜੀ, ਪਿੱਛੇ ਜੇ ਇੱਕ ਖਬਰ ਆਈ ਆ, ਆ ਹੁਣੀ ਦੋ ਚਾਰ ਦਿਨ ਪਹਿਲਾਂ ਦੀ ਗੱਲ ਆ, ਕੋਈ ਸੇਵਾ ਸੁਸਾਇਟੀ ਸੀਗੀ, ਕਿਸੇ ਪਿੰਡ 'ਚ ਰਾਸ਼ਨ ਵੰਡਣ ਗਈ, ਉਹ ਸਰਪੰਚ ਤੇ ਨਾਲ ਕੋਈ ਇੱਕ ਬੰਦਾ ਹੋਰ ਸਰਕਾਰੀ ਮੁਲਾਜ਼ਮ ਉਹਨਾਂ ਕੋਲ ਰਾਸ਼ਨ ਲੈ ਕੇ ਸਟੋਰ ਕਰ ਰਿਹਾ ਸੀਗਾ। ਤੁਸੀਂ ਉਹਨਾਂ ਨੂੰ ਕੀ ਕਹੋਗੇ? ਤੁਸੀਂ ਇੱਕ ਪਾਸੇ ਕਹਿੰਦੇ ਹੋ ਮੋਹਤਬਰ ਬੰਦੇ, ਅਗਰ ਮੋਹਤਬਰ ਬੰਦੇ ਇੱਦਾਂ ਦੀਆਂ ਹੈਗੀਆਂ ਹਰਕਤਾਂ ਕਰਨਗੇ ਤੇ ਆਪਾਂ ਵਿਸ਼ਵਾਸ ਕਿੱਥੇ ਕਰਾਂਗੇ?
ਨਹੀਂ ਨਹੀਂ, ਉਹੀ ਮੈਂ ਕਹਿ ਰਿਹਾ ਨਾ ਜੀ, ਮਤਲਬ ਜਿਹੜੇ ਚੰਗੇ ਲੋਕ ਵੀ ਹੈਗੇ ਨੇ, ਇੱਦਾਂ ਦੀ ਗੱਲ ਨਹੀਂ ਹੈਗੀ ਸਾਰੇ ਮਾੜੇ ਨੇ, ਚੰਗੇ ਲੋਕ ਵੀ ਹੈਗੇ ਨੇ। ਚੰਗੇ ਲੋਕਾਂ ਨੂੰ ਮਤਲਬ ਮੈਂ ਇਸ ਲਈ ਕਹਿ ਰਿਹਾ ਵੀ ਇੱਕ ਬੰਦੇ ਨੂੰ ਆਪਾਂ ਚੀਜ਼ਾਂ ਨਾ ਦਈਏ ਵੀ ਉਹ ਡਿਸਟਰੀਬਿਊਟ ਕਰੇ, ਉਹ ਪਾਰਟੀਬਾਜ਼ੀ ਵੀ ਕਰ ਸਕਦਾ, ਉਹ ਆਪ ਵੀ ਰੱਖ ਸਕਦਾ ਹੈ। ਤੁਸੀਂ ਪਿੰਡਾਂ ਵਿੱਚ ਤਿੰਨ ਚਾਰ ਮਤਲਬ ਮਹੱਲਾ ਵਾਈਜ਼ ਜਿੱਦਾਂ ਮਹੱਲੇ ਹੁੰਦੇ ਪਿੰਡਾਂ ਵਿੱਚ, ਮਹੱਲੇ ਦੇ ਹਿਸਾਬ ਨਾਲ ਹੀ।
ਹਰਮੇਲ ਜੀ, ਇੱਕ ਮਾੜੇ ਬੰਦੇ ਨਾਲ ਇੱਕ ਮਾੜੇ ਬੰਦੇ ਨਾਲ ਉਹ ਜਿਹੜੇ ਨਾਲ ਚੰਗੇ ਉਹ ਵੀ ਮਾੜੇ ਬਣ ਜਾਂਦੇ ਆ ਜੀ। ਠੀਕ ਹੈ ਜੀ। ਹਾਲਾਤ ਹੁਣ ਇਹੋ ਜਿਹੇ ਤੁਹਾਨੂੰ ਦੇਖੋ ਤੁਸੀਂ ਹਾਲਾਤ ਕਿਹੇ ਜਿਹੇ, ਹੜ੍ਹਾਂ ਪ੍ਰਭਾਵ ਜਿਹੜੇ ਪਿੰਡ ਹੋਏ ਨੇ, ਬਹੁਤ ਮਾੜੇ ਹਾਲਾਤ ਨੇ ਜੀ। ਉਹ ਜਿਹੜੇ ਇਹੋ ਜਿਹੀਆਂ ਗੱਲਾਂ ਜਾਂ ਕਰ ਰਹੇ ਆ, ਰਾਸ਼ਨ ਲੈ ਕੇ ਉਹ ਘਰਾਂ 'ਚ ਸਟੋਰ ਕਰ ਰਹੇ ਆ, ਉਹਨਾਂ ਨੂੰ ਸ਼ਰਮਸਾਰ ਹੋਣਾ ਚਾਹੀਦਾ ਜੀ। ਅਗਰ ਸੇਵਾ ਨਹੀਂ ਕਰ ਸਕਦੇ ਪਰ ਇਹੋ ਜਿਹੇ ਕੰਮ ਵੀ ਨਾ ਕਰੋ। ਉਹਨਾਂ ਦੇ ਕਾਰਨ ਕਰਕੇ ਜਿਹੜੇ ਹੜ੍ਹ ਪ੍ਰਭਾਵਿਤ ਹੋਏ ਹੋਏ ਉਹਨਾਂ ਤੱਕ ਸਮੱਗਰੀ ਨਹੀਂ ਪਹੁੰਚ ਰਹੀ ਜੀ।
ਕੀ ਕਾਰਨ ਆ ਕਿ ਜਿਹੜੇ ਹੁਣ ਮੰਨ ਲਓ ਸੇਵਾ ਕਰਨ ਵਾਸਤੇ ਅੱਗੇ ਆ ਰਹੇ ਆ, ਅਗਰ ਉਹਨਾਂ ਦੇ ਕੰਨਾਂ ਦੇ ਵਿੱਚ ਇੱਦਾਂ ਦੀ ਖਬਰਾਂ ਪੈਣਗੀਆਂ ਜਾਂ ਦੇਖਣਗੇ, ਕਿ ਉਹਨਾਂ ਦਾ ਜੀ ਕਰੂਗਾ ਵੀ ਅਸੀਂ ਲੈ ਕੇ ਜਾਈਏ ਰਾਸ਼ਨ?
ਨਹੀਂ, ਦੇਖੋ ਜੀ, ਉਹਨਾਂ ਦਾ ਜੀ ਤਾਂ ਬਿਲਕੁਲ ਨਹੀਂ ਕਰੂਗਾ। ਉਹ ਕਿਹੜਾ ਸੱਚ ਹੈ ਕਿਹੜਾ ਝੂਠ ਬੋਲਦਾ ਉਹਨਾਂ ਨੂੰ ਉਹ ਸਮਝਣਾ ਹੀ ਔਖਾ ਹੋ ਜਾਣਾ ਜੀ। ਠੀਕ ਹੈ ਜੀ। ਸੱਚ ਝੂਠ ਕੀ ਹੁਣ ਅਸੀਂ ਦਿਖਾ ਰਹੇ ਹਾਂ, ਤੁਸੀਂ ਆਏ ਹੋ, ਅਸੀਂ ਦੱਸ ਰਹੇ ਹਾਂ ਯਾਰ ਵੀ ਆਹ ਬੰਦਾ ਹੜ੍ਹ ਪ੍ਰਭਾਵਿਤ ਆ, ਆਹ ਨਹੀਂ ਹੈਗਾ। ਉਹ ਅਸੀਂ ਸਮੱਗਰੀ ਦੱਸ ਸਕਦੇ ਹਾਂ ਤੁਹਾਨੂੰ ਕਿੱਥੇ ਪਹੁੰਚਾਉਣੀ ਹੈ ਕਿੱਥੇ ਨਹੀਂ। ਹੁਣ ਇੱਥੇ ਜਿਹੜੇ ਸੇਵਾਦਾਰ ਬੜੇ ਦੂਰੋਂ ਦੂਰੋਂ ਆਏ ਹੋਏ ਨੇ, ਉਹਨਾਂ ਨੂੰ ਥੋੜ੍ਹੀ ਪਤਾ ਵੀ ਕੌਣ ਪ੍ਰਭਾਵਿਤ ਹੈਗਾ ਕਿ ਨਹੀਂ। ਉਹ ਅਸੀਂ ਦੱਸਣਾ। ਜੇ ਉਹ ਮੈਂ ਉਹ ਰੋਸ਼ਨ ਰਾਸ਼ਨ ਚੱਕ ਕੇ ਮੈਂ ਆਪਦੇ ਘਰ 'ਚ ਹੀ ਰੱਖ ਲਵਾਂ, ਜਿਹਨੂੰ ਲੋੜ ਆ ਜ਼ਰੂਰਤਮੰਦ ਉੱਥੇ ਪਹੁੰਚੇ ਹੀ ਨਾ, ਤਾਂ ਉਹ ਮੇਰੇ ਲਈ ਬੜੀ ਸ਼ਰਮ ਵਾਲੀ ਗੱਲ ਹੋ ਸਕਦੀ ਹੈ ਨਾ।
ਹੁਣ ਜਿਵੇਂ ਉੱਥੇ ਆਰਜੀ ਬੰਨ ਆਪਣੇ ਹੈਗਾ ਪਿੰਡ ਸਸਰਾਲੀ ਦੇ ਲੋਕਾਂ ਵੱਲੋਂ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਉੱਥੇ ਬੰਨਿਆ ਜਾ ਰਿਹਾ, ਤੇ ਲੇਕਿਨ ਆਹ ਬੰਨ ਦੀ ਸੇਫਟੀ ਅਜੇ ਫਿਲਹਾਲ ਹੈ ਨਹੀਂ ਗੀ। ਇਹ ਜਿਹੜੀਆਂ ਇਸ ਬੰਨ ਦੀਆਂ ਹੈਗੇ ਢਿੱਗਾਂ ਲਗਾਤਾਰ ਹੈਗੇ ਡਿੱਗ ਰਹੀਆਂ, ਅਸੀਂ ਵੀ ਦੇਖ ਰਹੇ ਹਾਂ ਕੈਮਰੇ ਦੇ ਵਿੱਚ ਵੀ ਅਸੀਂ ਮਤਲਬ ਹੈਗਾ ਕੈਦ ਕੀਤੀਆਂ ਨੇ, ਉਧਰੋਂ ਵੀ ਡਿੱਗ ਰਹੀਆਂ ਨੇ ਤੇ ਇੱਧਰੋਂ ਵੀ ਡਿੱਗ ਰਹੀਆਂ ਨੇ। ਅਗਰ ਬੰਨ ਬੰਨਣੇ ਇਹਨੇ ਸੌਖੇ ਨਹੀਂ ਹੁੰਦੇ, ਬਹੁਤ ਟਾਈਮ ਲੱਗਦਾ। ਇਹ ਕੋਈ ਨਹਿਰ ਨਹੀਂ ਹੈਗੀ, ਦਰਿਆ ਹੁੰਦਾ, ਇਹਨੂੰ ਟਾਈਮ ਲੱਗਦਾ। ਅਗਰ ਇੱਥੇ ਤੱਕ ਪਹੁੰਚਣ ਨੂੰ ਅਗਰ ਮੰਨ ਲਓ ਟਾਈਮ ਲੱਗਦਾ ਤੇ ਤੁਸੀਂ ਕਿਵੇਂ ਆਪਣੇ ਆਪ ਨੂੰ ਬਚਾਅ ਕਰੋਗੇ ਅਗਰ ਪਾਣੀ ਦੀ ਸਪੀਡ ਇਸੇ ਇਸੇ ਤਰ੍ਹਾਂ ਰਹੀ?
ਦੇਖੋ ਜੀ, ਸੰਗਤ ਲੱਗੀ ਹੋਈ ਆਰਜੀ ਬੰਨ ਬਣਾਉਣ ਵਾਸਤੇ ਲੱਗੀ ਹੋਈ ਹੈ, ਇਸ ਕਰਕੇ ਲੱਗੇ ਹੋਏ ਨੇ। ਜਿੰਨੀਆਂ ਜੇਸੀਬੀ ਲੱਗੀਆਂ ਨੇ, ਪੋਪਲਾਈਨਾਂ ਲੱਗੀਆਂ ਹੋਈਆਂ ਨੇ, ਸੰਗਤ ਲੱਗੀ ਹੋਈ ਹੈ। ਜਾਲ ਜਿਹੜੇ ਸਰਕਾਰ ਪ੍ਰਸ਼ਾਸਨ ਵੱਲੋਂ ਆਏ ਸੀਗੇ, ਉਹ ਜਾਲਾਂ ਦੇ ਵਿੱਚ ਬੋਰੇ ਬੰਨ ਬੰਨ ਕੇ ਨਾਲ ਲਾਉਣ ਲੱਗੇ ਹੋਏ ਆ ਵੀ ਜਿਹੜੀ ਇਹਦੀ ਸਤਲੁਜ ਦੀ ਖਾਰ ਪਾਈ ਹੋਈ ਜਾਂ ਢਿੱਗਾਂ ਡੇਗ ਰਿਹਾ, ਉਹ ਉਹ ਤੋਂ ਰਾਹਤ ਮਿਲ ਸਕੇ। ਠੀਕ ਹੈ, ਹੋਰ ਬਚਾਓ ਕਾਰਜ ਕੁਝ ਵੀ ਨਹੀਂ ਹੈਗਾ ਜੀ। ਦੇਖੋ ਜਿੰਨਾ ਟੁੱਟਿਆ ਹੋਇਆ, ਠੀਕ ਹੈ, ਇਸ ਤੋਂ ਕੋਈ ਵੀ ਨਹੀਂ ਬਚ ਸਕਦਾ। ਅਸੀਂ ਤਾਂ ਪੂਰਾ ਬੰਨ ਨੇ, ਪਾਣੀ ਨੇ ਆਪ ਦਾ ਜ਼ੋਰ ਲਾਇਆ ਹੋਇਆ, ਸੰਗਤਾਂ ਨੇ ਆਪ ਦਾ ਜ਼ੋਰ ਲਾਇਆ ਹੋਇਆ ਜੀ।
ਜਿਹੜੇ ਸਾਡੇ ਡੀਸੀ ਸਾਹਿਬ ਹੈਗੇ ਲੁਧਿਆਣਾ ਦੇ, ਉਹ ਆਪ ਦਿਨ ਰਾਤ ਇੱਥੇ ਲੱਗੇ ਹੋਏ ਆ, ਆਪ ਸੇਵਾ ਦੇ ਵਿੱਚ ਲੱਗੇ ਹੋਏ ਆ। ਅਸੀਂ ਉਹਨਾਂ ਦੀ ਜਿਹੜੀ ਹੈਗੀਆਂ ਫੋਟੋਆਂ ਵੀ ਅੱਗੇ ਹੈਗੇ ਜ਼ਾਹਰ ਕੀਤੀਆਂ ਨੇ। ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਜਿਵੇਂ ਹੁਣ ਮੰਨ ਲਓ ਉਪਰਾਲਾ ਉੱਧਰੋਂ ਸ਼ੁਰੂ ਹੋਇਆ, ਕਿ ਜਿਹੜਾ ਹੈਗਾ ਜ਼ਿਲ੍ਹਾ ਪ੍ਰਸ਼ਾਸਨ ਇੱਧਰੋਂ ਵੀ ਸ਼ੁਰੂ ਕਰ ਦੇਵੇ?
ਵੀਰੇ, ਜਿਸ ਤਰ੍ਹਾਂ ਵੀਰ ਨੇ ਕਿਹਾ ਨਾ ਵੀ ਜਿਹੜੀ ਜਿਹੜਾ ਪਹਿਲਾਂ ਕਰਨਾ ਚਾਹੀਦਾ ਸੀਗਾ, ਉਹ ਹੁਣ ਆਪ ਖੁਦ ਆ ਕੇ ਦਿਹਾੜੀਦਾਰ ਬਣ ਕੇ ਉਹ ਲੱਗੇ ਹੋਏ ਨੇ। ਔਰ ਇਹ ਵੀਰ ਦੀ ਵੀ ਗੱਲ ਸਹੀ ਸੀ ਵੀ ਇਹ ਆਈਪੀਐਸ ਨੇ, ਪੀਪੀਐਸ ਨੇ, ਪੀਸੀਐਸ ਨੇ, ਜਿੰਨੇ ਵੀ ਹੈ, ਉਹ ਪ੍ਰਸ਼ਾਸਨ ਉਹ ਅੱਗੇ ਜਿਹੜੇ ਲੋਕ ਨੇ ਉਹਨਾਂ ਨੂੰ ਪਹਿਲਾਂ ਦੱਸਣਾ ਚਾਹੀਦਾ ਸੀਗਾ ਸਿਸਟਮ ਨੂੰ ਵੀ ਇਹ ਬੰਨ ਟੁੱਟ ਸਕਦਾ, ਇੱਥੇ ਕੰਡੀਸ਼ਨ ਮਾੜੀ ਹੋ ਸਕਦੀ ਆ, ਇੱਥੋਂ ਬੰਨ ਬੰਨਣੇ ਚਾਹੀਦੇ ਆ। ਹੁਣ ਮੈਂ ਦੋ ਬੋਰੇ ਚੱਕ ਕੇ ਉਹ ਕੱਪੜੇ ਜੇ ਲਪੇਟ ਕੇ ਮਿੱਟੀ ਨਾਲ ਖੜ ਜਾਵਾਂ ਤੇ ਫੋਟੋ ਖਿਚਾ ਲਵਾਂ, ਉਹਦੇ ਨਾਲ ਕੋਈ ਹੱਲ ਨਹੀਂ ਹੋਣਾ। ਪ੍ਰਸ਼ਾਸਨ ਜ਼ੀਰੋ ਹੀ ਹੈ ਜੀ।
ਤੁਹਾਡੇ ਹਿਸਾਬ ਨਾਲ ਅਣਗਹਿਲੀ ਕਿਹਦੀ ਆ, ਅਫਸਰਾਂ ਦੀ ਕਿ ਨੀਚੇ ਜਿਹੜੇ ਵਰਕਰ ਆ ਉਹਨਾਂ ਦੀ?
ਬਿਲਕੁਲ ਨੀਚੇ ਵਰਕਰ ਨੇ। ਦੇਖੋ ਜੀ, ਬੰਨ ਦੇ ਉੱਪਰ ਨਾ ਇੱਕ ਉਹਨੂੰ ਬੇ- ਬੇਲ ਬੇਲਦਾਰ ਬੇਲਦਾਰ ਹੁੰਦਾ ਕਿ ਬੇਲਦਾਰ ਹੁੰਦਾ ਜੀ, ਬੇਲਦਾਰ ਉਹ ਰੱਖਿਆ ਜਾਂਦਾ ਬੰਨ ਦੇ ਉੱਪਰ। ਔਰ ਉਹ ਬੰਨ ਦੀ ਸਿਚੁਏਸ਼ਨ ਕੱਲੀ ਕੱਲੀ ਸਿਸਟਮ ਤੱਕ ਪਹੁੰਚਾਉਂਦਾ ਵੀ ਬੰਨ ਕਿੱਥੋਂ ਮਾੜਾ, ਕਿੱਥੇ ਦਰਖਤ ਟੁੱਟੇ ਹੋਏ ਨੇ, ਕਿੱਥੋਂ ਪੱਟੇ ਹੋਏ ਨੇ, ਕਿੱਥੋਂ ਖਾਰ ਪੈ ਸਕਦੀ ਹੈ। ਇਹ ਤਾਂ ਪ੍ਰਸ਼ਾਸਨ ਦੀ ਨਲਾਇਕੀ ਆ, ਇਹਨਾਂ ਨੇ ਕਨਫਰਮ ਹੀ ਨਹੀਂ ਕੀਤਾ। ਦੇਖੋ, ਹੜ੍ਹ ਅਠਾਸੀ 'ਚ ਵੀ ਆਇਆ, ਹੜ੍ਹ ਪਚਾਨਵੇਂ 'ਚ ਵੀ ਆਇਆ, ਹੜ੍ਹ ਤੇਈ 'ਚ ਵੀ ਆਇਆ। ਅਸੀਂ ਹੁਣ ਤੱਕ ਅਸੀਂ ਕੋਈ ਦੇਖ ਹੀ ਨਹੀਂ ਸ ਪ੍ਰਸ਼ਾਸਨ ਦੇਖ ਹੀ ਨਹੀਂ ਸਕਿਆ ਜੀ। ਹੁਣ ਲੀਡਰ ਕੀ ਆ, ਰੋਟੀਆਂ ਸੇਕ ਰਹੇ ਨੇ ਇੱਕ ਦੂਜੇ ਦੇ ਉੱਪਰ। ਅਕਾਲੀ ਸਰਕਾਰ ਵੀ ਰਹੀ ਹੈ, ਕਾਂਗਰਸ ਵੀ ਰਹੀ ਹੈ, ਆਮ ਆਦਮੀ ਪਾਰਟੀ ਵੀ ਰਹੀ ਹੈ, ਦਰਿਆਵਾਂ ਵੱਲ ਕਿਸੇ ਦਾ ਧਿਆਨ ਹੀ ਨਹੀਂ ਹੋਇਆ। ਠੀਕ ਹੈ ਜੀ, ਹੁਣ ਲੋਕ ਡੁੱਬ ਰਹੇ ਨੇ, ਇਹਨਾਂ ਦਾ ਕੀ ਜਾਣਾ, ਕੁਛ ਨਹੀਂ ਜਾ ਰਿਹਾ ਜੀ। ਇਹ ਤਾਂ ਆਉਂਦੇ ਨੇ, ਆਪਦੀਆਂ ਫੋਟੋ ਚਿੱਟੇ ਕੱਪੜੇ ਪਾ ਕੇ ਆਉਂਦੇ ਨੇ, ਉਹ ਇੱਕ ਬੋਰਾ ਚੱਕਦੇ ਨੇ, ਉਹ ਕੈਮਰੇ ਵਾਲੇ ਦੇ ਚਾਰ ਪੰਜ ਉਹਦੇ ਅੱਗੇ ਹੋ ਜਾਂਦੇ ਆ, ਉਹਦੇ ਚਾਰ ਪਿੱਛੇ ਹੋ ਜਾਂਦੇ ਆ, ਉਹ ਫੋਟੋ ਖਿਚਾਉਂਦੇ, ਲਓ ਜੀ ਅੱਜ ਫਲਾਣੇ ਨੇ ਇੱਕ ਬੋਰਾ ਚੱਕ ਲਿਆ। ਤੇ ਜਿਹੜੀ ਸੰਗਤ ਲੱਗੀ ਹੋਈ ਹੈ, ਢੂਈਆਂ ਵਿੰਗੀਆਂ ਹੋ ਗਈਆਂ ਇਹਨਾਂ ਦੀਆਂ, ਇਹਨਾਂ ਦੀ ਕੋਈ ਫੋਟੋ ਹੀ ਹੈ ਨਹੀਂ ਜੀ, ਨਾ ਇਹਨਾਂ ਨੇ ਕੋਈ ਪੁੱਛ ਰਿਹਾ ਜੀ।
ਬਿਲਕੁਲ ਜੀ, ਜਿਵੇਂ ਇਹਨਾਂ ਬਾਈ ਜੀ ਨੇ ਕਿਹਾ ਵੀ ਸੌ ਆਨੇ ਗੱਲ ਸੱਚ ਆ, ਜਿਹੜੇ ਇੱਥੇ ਸੇਵਾਦਾਰ ਸੇਵਾ ਕਰਦੇ ਪਏ ਆ ਉਹਨਾਂ ਦੀ ਕੋਈ ਫੋਟੋ ਨਹੀਂ, ਉਹਨਾਂ ਦਾ ਕੋਈ ਨਾਮ ਨਹੀਂ, ਉਹਨਾਂ ਨੂੰ ਕੋਈ ਵੀ ਮਤਲਬ ਐਪਰੀਸ਼ੀਏਟ ਨਹੀਂ। ਲੇਕਿਨ ਜਿਹੜੇ ਇੱਥੇ ਲੀਡਰ ਆਉਂਦੇ ਆ ਉਹਨਾਂ ਦੀਆਂ ਫੋਟੋਆਂ ਖਿੱਚ ਖਿੱਚ ਆਪਾਂ ਫੇਸਬੁੱਕ ਤੇ ਪਾਉਂਦੇ ਆ ਜਾਂ ਉਹ ਆਪਣੀ ਫੇਸਬੁੱਕ ਆਈਡੀ ਤੇ ਪਾਏ, ਲਓ ਜੀ ਅਸੀਂ ਇੱਕ ਬੋਰਾ ਚੱਕਤਾ। ਲੇਕਿਨ ਦੂਜੇ ਪਾਸੇ ਜੇ ਆਪਾਂ ਹੈਗਾ ਗੱਲ ਕਰੀਏ ਹਿਮਾਂਸ਼ੂ ਜੈਨ ਜੀ ਦੀ, ਜਿਹਦੇ ਜੋ ਕਿ ਇੱਥੇ ਹੈਗਾ ਲੁਧਿਆਣਾ ਦੇ ਮੌਜੂਦਾ ਡੀਸੀ ਨੇ, ਉਹਨਾਂ ਦੀ ਵੀ ਜਿਹੜੀ ਕਿ ਕਾਰਜਸ਼ੈਲੀ ਬਹੁਤ ਵਧੀਆ, ਉਹ ਆਪ ਲੱਗੇ ਹੋਏ ਨੇ।
ਭਾਵੇਂ ਜਿਵੇਂ ਮਰਜ਼ੀ ਆ, ਕਿਉਂਕਿ ਉਹਨਾਂ ਨੂੰ ਇੱਥੇ ਆਇਆਂ ਨੂੰ ਸਿਰਫ ਤਿੰਨ ਚਾਰ ਮਹੀਨੇ ਹੋਏ ਆ, ਕਿਉਂਕਿ ਨਵੇਂ ਅਫਸਰ ਆਏ ਆ ਲੁ- ਹੈਗੇ ਲੁਧਿਆਣੇ ਦੇ ਵਿੱਚ। ਲੇਕਿਨ ਦੂਜੇ ਪਾਸੇ ਜੇ ਆਪਾਂ ਹੈਗਾ ਗੱਲ ਕਰੀਏ ਸਰਕਾਰੀ ਮੁਲਾਜ਼ਮਾਂ ਦੀ ਅਣਗਹਿਲੀ ਕਰਕੇ, ਕਿਉਂਕਿ ਜਿਵੇਂ ਬਾਈ ਜੀ ਨੇ ਕਿਹਾ ਕਿ ਹਰ ਇੱਕ ਬ- ਜਿਹੜੇ ਬੰਨ ਹੁੰਦੇ ਆ, ਉਹਨਾਂ ਦੀ ਦੇਖਭਾਲ ਕਰਨ ਵਾਸਤੇ ਇੱਕ ਬੇਲਦਾਰ ਹੁੰਦੀ ਆ, ਉਹਦੀ ਜ਼ਿੰਮੇਵਾਰੀ ਹੁੰਦੀ ਆ ਦੱਸਣਾ ਅਫਸਰਾਂ ਨੂੰ ਬਈ ਇੱਥੇ ਵੀ ਖਤਰਾ ਆ, ਬੰਨ ਕੱਚਾ ਆ, ਵੀ ਅਗਰ ਕੋਈ ਹੜ੍ਹ ਆਂਦਾ ਆ ਵੀ ਇਸ ਬੰਨ ਨੂੰ ਢਾਹ ਲੱਗ ਸਕਦੀ ਆ, ਕਿਉਂਕਿ ਇਹ ਕਿਤੇ ਨਾ ਕਿਤੇ ਜਾਂਚ ਦਾ ਵਿਸ਼ਾ ਜ਼ਰੂਰ ਆ। ਸੋ ਦੋਸਤੋ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਸਬਸਕ੍ਰਾਈਬ ਜਿਹੜਾ ਹੈਗਾ ਜ਼ਰੂਰ ਕਰਿਓ, ਤਾਂ ਕਿ ਅਫਸਰਾਂ ਤੇ ਆਮ ਲੋਕਾਂ ਤੱਕ ਇਹ ਜਿਹੜੀ ਖਬਰ ਆ ਪਹੁੰਚ ਸਕੇ। ਜਿਹੜੇ ਸੁੱਤੇ ਪਏ ਜਿਹੜੇ ਸ- ਜਿਹੜੇ ਹੈਗੇ ਸਰਕਾਰੀ ਜਿਹੜੇ ਹੈਗੇ ਮੁਲਾਜ਼ਮ ਆ, ਜਿਹੜੇ ਕਿ ਆਪਣੀ ਜਿਹੜੀ ਆ ਨੌਕਰੀ ਤੋਂ ਮਤਲਬ ਭਾਵੇਂ ਤੁਸੀਂ ਕਹਿ ਲਓ ਅ ਵੀ ਜਿਹੜਾ ਹੈਗਾ ਅਣਗਹਿਲੀ ਕਰਦੇ ਆ, ਉਹਨਾਂ ਤੱਕ ਇਹ ਖਬਰ ਜ਼ਰੂਰ ਪਹੁੰਚੇ ਤਾਂ ਕਿ ਉਹਨਾਂ ਦੇ ਵੀ ਅੱਖਾਂ ਜਿਹੜੀ ਹੈਗੀਆਂ ਸਕਣ। ਤੁਸੀਂ ਦੇਖਦੇ ਰਹੋ Punjabi sanj channel, ਅਗਲੀ ਅਪਡੇਟ ਜਲਦੀ ਹੀ ਲੈ ਕੇ ਪਹੁੰਚਾਂਗੇ। ਮੈਂ ਹਰਮੇਲ ਸਿੰਘ।